ਧੌਣ ਤੇ ਤਾਂ ਕਹੀ ਪੁੱਟਣੀ ਐ ਗੱਲ ਤੇ ਲਿਆਵਾਂ ਮੈਂ ਜਾ
ਢਿੱਲੋਂ ਲਾਈਟ ਤੱਕ ਕਰ ਤੂੰ ਜਾ, ਇੱਥੋਂ ਲੈ ਕੇ ਲਾਈਟ ਤੱਕ ਕਰਦੇ ਜਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆ ਜੀ ਪਿੰਡ ਦੇ ਖਾਲੇ ਦੀ ਸਫਾਈ। ਕਾਫੀ ਲੰਮਾ ਸਮਾਂ ਦੇਖਦੇ ਰਹੇ ਕਿ ਸ਼ਾਇਦ ਪੰਚਾਇਤਾਂ ਕਰਨਗੀਆਂ ਜਾਂ ਕੋਈ ਹੋਰ ਦੇਖ ਕੇ ਕਹੂਗਾ ਵੀ ਇਹਨੂੰ ਸਫਾਈ ਕਰੋ, ਨਰੇਗਾ ਵਾਲੇ ਆਣਗੇ, ਪਰ ਕੋਈ ਨਹੀਂ ਆਇਆ ਕਿਉਂਕਿ ਮੂਹਰੇ ਬਰਸਾਤ ਆ ਰਹੀ ਆ, ਸੱਪ ਸਪੋਲੀਏ ਬਹੁਤ ਘੁੰਮਦੇ ਆ। ਪਿੰਡ ਦੇ ਸੈਰ ਕਰਨ ਵਾਲੇ ਇੱਧਰ ਨੂੰ ਆਉਂਦੇ ਆ ਜ਼ਿਆਦਾ ਕਰਕੇ। ਤੇ ਅਸੀਂ ਸੋਚਿਆ ਵੀ ਇਦਾਂ ਤਾਂ ਦੇਖੋ ਦੇਖੀ ਤਾਂ ਕਿਸੇ ਨੇ ਨਾ ਕਰਨਾ ਨਾ ਕਰਾਣਾ, ਹਿੰਮਤ ਕਰਨੀ ਪੈਣੀ ਆਪ ਨੂੰ। ਤੇ ਇੱਧਰ ਸਾਡੇ ਕਾਤੀ ਭਾਜੀ ਸਾਡੇ ਕੋਲ ਹੀ ਆ, ਸਾਡੇ ਮੁੰਡੇ ਨਾਲ ਜਿਹੜੇ ਸਾਡੇ ਨਾਲ ਕੰਮ ਕਰਦੇ ਆ, ਸਾਡਾ ਰਾਜੂ ਆ ਰਿਹਾ। ਸਾਡੇ ਨੇ ਰਲ ਮਿਲ ਕੇ ਇੱਕ ਸਲਾਹ ਕਰੀ ਕਿ ਆਪਾਂ ਇਹ ਕੰਮ ਨਿਬੇੜੀਏ ਵੀ ਦੇਖਣ ਨੂੰ ਵਧੀਆ ਲੱਗਦਾ। ਹੁਣ ਦੇਖਿਆ ਜਾਵੇ ਧੁਰ ਤੱਕ ਪਿੰਡ ਤੱਕ ਸਫਾਈ ਹੋ ਗਈ, ਬੜਾ ਵਧੀਆ ਲੱਗਦਾ। ਇੱਧਰਲੇ ਪਾਸੇ ਪੰਚਾਇਤੀ ਬੂਟੇ ਆ ਜਿਹੜੇ, ਉਹਨਾਂ ਨੂੰ ਸੰਭਾਲਿਆ ਫੁੱਲਾਂ ਵਾਲਿਆਂ ਨੂੰ। ਗਾਹਾਂ ਵੀ ਲਾਉਣ ਦੀ ਉਮੀਦ ਹੈ ਕਿ ਮੈਂ ਗਾਹਾਂ ਬਰਸਾਤ ਦੇ ਵਿੱਚ ਹੋਰ ਬੂਟੇ ਲਾਵਾਂ, ਜਿੰਨੀ ਕੁ ਮੇਰਾ ਬਣਦਾ ਏਰੀਆ ਹੈ ਨਾ, ਕਿਉਂਕਿ ਬਾਕੀ ਕੋਈ ਸੰਭਾਲਦਾ ਨਹੀਂਗਾ। ਇਹਦੇ ਕਰਕੇ ਮੈਂ ਇੱਧਰ ਆਪਣੇ ਆਪਣੇ ਏਰੀਏ ਜਿੱਥੇ ਜਿੰਨੀ ਕੁ ਮੈਂ ਜ਼ਮੀਨ ਵਾਹਣਾ ਜਾਂ ਮੇਰੇ ਲੱਗਦਾ ਜਿਹਦੀ ਮੈਂ ਸੰਭਾਲ ਕਰ ਸਕਾਂ, ਉਹ ਮੈਂ ਕਰਾਂਗਾ।
ਉਹ ਮਾੜੇ ਉਹਨੂੰ ਹਿਲਾ ਦੇਣਾ ਵੀ ਤੇ ਪਾਣੀ ਪੈਂਦਾ
ਤੇ ਇਹ ਹੁਣ ਅਸੀਂ ਆਪਣੇ ਪੱਧਰ ਹੀ ਕਰ ਰਹੇ ਹਾਂ, ਮੰਨ ਲਓ ਆਪਣੇ ਪੱਧਰ ਦੇ ਉੱਤੇ, ਕਿ ਸਾਨੂੰ ਕਿਸੇ ਨਾਲ ਕੋਈ ਨਹੀਂ ਕਰਨਾ, ਕੋਈ ਸੇਵਾ ਦਾ।
ਵਾਧੂ ਵੱਜਦਾ ਨਾ। ਅਗਲੇ ਨੇ ਤਾਂ ਹਨਾ ਕਰਨਾ, ਹੁਣ ਦੱਸਣਾ ਵੀ ਪੈਂਦਾ।
ਅਸੀਂ ਸਿਰਫ ਸਫਾਈ ਆ ਵੀ ਸਾਨੂੰ ਪਿੰਡ ਦੀ ਸਫਾਈ ਹੋਣੀ ਚਾਹੀਦੀ ਆ। ਆਣੇ ਵਾਲਾ ਇਹ ਕਹੇ ਵੀ ਵਾਕਿਆ ਪਿੰਡ ਸਫਾਈ ਆ। ਚਲੋ ਬਾਕੀ ਕਰ ਲਈਏ। ਹੋ ਗਿਆ ਕਾਫੀ ਟਾਈਮ ਲੱਗਿਆ ਨੂੰ, ਕਾਫੀ ਦੂਰ ਨੂੰ ਲੱਗੇ ਹਾਂ ਉਧਰੋਂ ਪਿੰਡ ਵੱਲੋਂ। ਤੇ ਇਹਨਾਂ ਚੀਜ਼ਾਂ ਨੂੰ ਤਾਂ ਖਤਮ ਕਰਿਆ। ਸਾਡੇ ਜ਼ਮੀਨ ਜਿਹੜੀ ਸਾਰੀ ਮਾਰੂ ਜ਼ਮੀਨ 'ਚ ਸੀਗਾ ਇਹ ਨਾ, ਇਹ ਚੀਜ਼ਾਂ ਜ਼ਿਆਦਾ ਸੀ ਏਰੀਏ 'ਚ। ਇਹ ਮੁੜ ਕੇ ਫੇਰ ਹੋਣ ਲੱਗ ਪਈਆਂ ਕਾਹੀ। ਇਹ ਥੋੜੇ ਕਿਤੇ ਬੂਝਾ ਜਾਂਦਾ ਨਹੀਂ, ਕਾਹੀ ਦਾ ਬੂਝਾ ਇਹ। ਭਾਜੀ ਬਹੁਤ ਸੀ ਨਾ ਇੱਧਰ ਨੂੰ ਕਾਹੀਆਂ ਕੁਈਆਂ ਹਨਾ,
ਹੋਰ ਸਾਰੇ ਕਾਹੀਆਂ ਸੀਗੀਆਂ ਬਹੁਤ ਬਹੁਤ।
ਕਾਹੀਆਂ ਸੀ ਹਨਾ, ਕਾਫੀ ਸੀਗਾ ਇਦਾਂ ਦਾ ਹੈ
ਦੇਬ ਕਾਹੀ, ਦੇਬ ਤੇ ਕਾਹੀ।
ਡਿੱਬ ਕਾਹੀ, ਪਾਣੀ ਬਹੁਤ ਸੀਗਾ ਇੱਧਰ ਤਾਂ।
ਬੜੀ ਤਗੜੀ ਹੁੰਦੀ ਮਾੜੀ ਜਿਹੀ ਉਹ ਕਹੀ ਪਿੱਛੇ ਨੂੰ ਵਾਪਸ ਜਾਂਦੀ ਹੈ।
ਆ ਲੈ ਆ ਲੈ, ਆ ਹੈਗੀ ਆ ਚੱਲਦੀ ਬੜੀ ਬੱਚੀ।
ਨਹੀਂ ਨਹੀਂ, ਇਹ ਚੱਲਦੀ ਤਾਂ ਇਹ ਵੀ ਵਧੀਆ। ਮੈਂ ਉਦੋਂ ਕਹਿੰਦਾ ਇਹਦੀ ਜੜ ਬੜੀ ਤਗੜੀ ਹੁੰਦੀ ਥੱਲੇ
ਇਹ ਇਹ ਤਾਂ ਜੜ ਚ ਮਾਰਨਾ ਪੈਣਾ ਥੱਲੇ ਐਨ ਫੇਰ ਵਾ।
ਜ਼ੋਰ ਬਹੁਤ ਲੱਗਦਾ ਇਹਨੂੰ ਪੱਟਣ ਲਈ।
ਜੇਸੀਬੀ ਲੈ
ਨਾ ਟਰੈਕਟਰ ਨਾਲ ਪਾ ਕੇ ਖਿੱਚ ਲਵੇ, ਰੱਸਾ ਪਾ ਕੇ।
ਜਿਹੜਾ ਬੰਦਾ
ਦੱਸ ਦੇ ਤੂੰ ਤਾਇਆ ਥੱਕ ਗਿਆ, ਤਾਇਆ ਬਹਿ ਗਿਆ।
ਹੈਲੋ, ਥੱਕ ਗਿਆ
ਤਾਇਆ ਤੇ ਥੱਕ ਗਿਆ, ਤਾਇਆ ਬਹਿ ਗਿਆ।
ਬੰਦਾ ਥੱਕਦਾ ਤਾਂ ਹੈਗਾ, ਕਹੀ ਚਲਾਉਂਦਾ ਹੁਣ ਧੁਰੋਂ ਕਹੀ ਚਲਾਉਂਦਾ ਨਾਲ ਆਉਂਦਾ।
ਤੂੰ ਜਦ ਤੱਕ ਆ ਭਰਾਵਾ।
ਇਹ ਮੁੰਡਿਆਂ ਨੇ ਕਹੀ ਨਾਲ ਬਰੋਬਰ ਚਲਾਈ ਆ, ਥੱਕ ਤਾਂ ਹੁੰਦਾ ਹੀ ਆ ਬੰਦੇ ਤੋਂ।
ਮੈਨੂੰ ਕਹੀ ਜਾਂਦਾ ਥੱਕ ਆ, ਮੈਨੂੰ ਕਹਿੰਦਾ ਥੱਕ ਗਿਆ। ਉਹ ਦੇ ਤਾਂ ਧੁਰੋਂ ਇੱਥੇ ਤੱਕ ਲਿਆਇਆ, ਹੁਣ ਤੇ ਤੂੰ ਆ ਇੱਥੇ ਨਹੀਂ ਹੁੰਦਾ। ਤੈਨੂੰ ਠੇਕਾ ਦਿੱਤੇ ਆਪਾਂ ਆ ਲਾਈਟ ਫਿਨਿਸ਼ ਕਰਕੇ ਤੂੰ ਜਾ ਮੇਰਾ ਭਰਾ, ਸੌਂ ਜਾ ਕੇ ਫਿਰ ਤੋਂ ਵੀ ਨਹੀਂ ਹੁੰਦਾ।
ਇਹ ਅੱਧ ਅੱਧ ਦਾ ਦੱਬ ਗਿਆ ਹੁਣ ਅੱਧ ਹੁਣ।
ਮੈਨੂੰ ਦਿੱਤਾ ਹੁੰਦਾ ਠੇਕਾ, ਮੇਰਾ ਭੰਗ ਪੱਟ ਕੇ ਉੱਥੋਂ ਉੱਥੇ ਤੱਕ ਚੱਲ ਜਾਣਾ ਸੀ ਅੰਦਰ। ਦਿਮਾਗ ਚਾਹੀਦਾ। ਹੁਣ ਤੂੰ ਨਾ ਵਰਤੀ, ਮੈਂ ਦਿਮਾਗ ਤੈਨੂੰ ਦਿੱਤਾ ਸੀ। ਤੁਹਾਡੇ ਪਿੰਡ ਦੇ ਸਰਪੰਚ ਤਾਂ ਵੋਟਾਂ ਨੂੰ ਹੋ ਜਾਂਦੇ ਰਹਿੰਦੇ, ਕੰਮ ਨੂੰ ਤਾਂ ਪੈਂਦੇ।
ਲੈ ਵੀ ਕੁੜੀ ਨੇ ਪਾਣੀ ਪਿਲਾਇਆ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਇਦਾਂ ਨਾ ਕਿ ਵੀ ਸ਼ਾਇਦ ਬਲੌਗ ਪਾਣਾ ਕਰਕੇ ਖਰੇ ਤਾਂ ਸਫਾਈ ਕਰਦਾ।
ਹਾਂ।
ਸਾਡਾ ਇਹ ਬਲੌਗ ਨਾਲ ਮਤਲਬ ਨਹੀਂਗਾ, ਸਿਰਫ ਇਹ ਬਲੌਗ ਬਣਾਉਣ ਦਾ ਇਹ ਆ ਕਿ ਚਲੋ ਹੋਰ ਦੇਖ ਕੇ ਸ਼ਾਇਦ ਸਾਡੇ ਵੱਲ ਦੇਖ ਕੇ ਕੋਈ ਹੋਰ ਪਿੰਡ 'ਚ ਸਫਾਈ ਕਰੇ ਵੀ ਚੱਲ ਆਪਣੇ ਪੱਧਰ ਹੀ ਕਰੀਏ ਸਫਾਈ, ਹੈ ਨਾ, ਵੀ ਕਿਸੇ ਦੀ ਸਾਨੂੰ ਦੂਜੇ ਵੱਲ ਨੂੰ ਦੇਖੀਏ ਨਾ, ਕਿਉਂਕਿ ਪਿੰਡ ਦੀ ਸਫਾਈ ਜ਼ਰੂਰੀ ਆ।
ਦੋ ਹੀ ਖੇਤ ਰਹਿ ਗਏ।
ਆਏ ਵਾ ਲੇਵਾ ਲੱਗੀ ਲੇਵਾ ਅੱਛਾ ਬਣਾ ਬਣਾ ਬਣਾ, ਸਾਨੂੰ ਲੇਬਰ ਬਣਾਤਾ ਤੁਸੀਂ, ਲੇਬਰ ਨਹੀਂ ਗਏ ਅਸੀਂ।
ਉਹ ਬਣਾ ਆ, ਓਏ ਬਣਾ ਬਣਾ ਦੀ।
ਹਾਂ ਬਣਾਣੀ ਆ, ਅਸੀਂ ਲੇਬਰ ਥੋੜੀ ਆ, ਅਸੀਂ ਤਾਂ ਪਿੰਡ ਦਾ ਕੰਮ ਕਰਦੇ ਆ ਵੀ ਪਿੰਡ ਦਾ ਕੰਮ ਨਿਬੜੇ, ਸਫਾਈ ਹੋਵੇ, ਤੁਹਾਡੇ ਵੱਲ ਨੂੰ ਸੱਪ ਸਪੂਲੀਏ ਨਾ ਆਉਣ, ਸਾਫ ਸਫਾਈਆ।
ਠੰਡਾ ਪੀਣਾ ਠੰਡਾ, ਮੈਂ ਕੋਈ ਕੰਮ ਨਹੀਂ ਕਰਨਾ, ਠੰਡਾ ਪੀਣਾ ਵਾ। ਆਪਾਂ ਨੂੰ ਕੰਮ ਇਹੀ ਆ, ਪੀ ਲੋ, ਖਾ ਲੋ, ਸੌਂ ਜਾਓ, ਕਿਉਂਕਿ ਆਪਾਂ ਨੂੰ ਤਿੰਨ ਮਹੀਨੇ ਐਸ਼ ਵਾ ਮਾਹ ਕਰਕੇ ਕੋਈ ਉਹ ਨਹੀਂ ਕਰ ਵੀ ਲਈਦਾ, ਏਦਾਂ ਨਹੀਂ। ਉਹਨੂੰ ਸਿਖਾ ਲਿਆ ਕਿ ਏਦਾਂ ਚਲਾਣੀ ਪਾ ਕੇ, ਫੇਰ ਮੈਂ ਚਲਾ ਕੇ ਦਿਖਾ ਲਈ ਉਹਨੂੰ ਏਦਾਂ, ਫੇਰ ਆਪਾਂ ਖੋਲ ਲਈ।
ਇਹ ਨਾ ਸਹੀ ਹੁੰਦਾ ਹੈ।
ਰਹਿ ਗਿਆ ਉਦਾਂ ਤਾਂ ਥੋੜਾ ਹੀ, ਮੋਹਰੇ ਤਾਂ ਘਟ ਗਿਆ ਆ, ਬੂਟੀ ਜੀ ਜ਼ਿਆਦਾ ਆ।
ਕਿਹੜੀ ਵੀਡੀਓ?
ਓਏ ਓਏ ਓਏ, ਗਿਆ ਗਿਆ ਕੈਮਰਾਮੈਨ ਗਿਆ। ਹਾਂ ਹਾਂ ਭਰਾਵਾ,
ਮੁੰਡੇ ਨੂੰ ਦੇ ਦਿਓ, ਅਜੇ ਨੂੰ
ਮੈਂ ਕਰਦਾ ਵਾ।
ਦੇਖ ਨਾ ਮਿੱਟੀ ਚੱਕ ਕੇ ਨਾਲ ਇੱਥੇ ਇੰਟਰਲੌਕ ਲੱਗ ਜਾਣਾ।
ਭਾਜੀ ਕੰਮ ਕਰਾਇਆ ਚਲੋ ਜਾਂਦਾ, ਕਿੰਨਾ ਕੁ ਕੰਮ ਹੋਇਆ
ਵਾਲਾ ਹਨਾ। ਭਾਈ ਆਓ ਵੋਟ ਪਾਓ।
ਨਹੀਂ ਫੇਰ ਵੀ ਇਹ ਕੰਮ ਕਿਸੇ ਛੇਤੀ ਮਰਨਾ ਨਹੀਂ ਟਰੈਕਟਰ ਨਹੀਂ ਚੱਲਿਆ।
ਤੂੰ ਕਿਹਨੂੰ ਪਾਣੀ ਵੋਟ?
ਜਿਹੜਾ ਅਮਰ ਸਿੰਘ ਦਾ ਟਰੈਕਟਰ ਹੈ, ਉਹ ਚ ਪਿਸਟਨ ਬੜੇ ਪਾਏ ਵਾ ਕਸ਼ਮੀਰ ਨੇ।
ਮੈਨੂੰ ਪਾਓ ਵੋਟ ਸਾਰੇ, ਵੋਟ ਮੈਨੂੰ ਪਾਓ।
ਤੇਰੀ ਆਪ ਦੀ ਬਣੀ ਆ।
ਇੱਕ ਮਿੰਟ ਯਾਰ।
ਮੈਂ ਕਿਸੇ ਨੂੰ ਵੋਟ ਨਹੀਂ ਪਾਣੀ। ਸਾਡੇ ਲਈ ਸਾਰੇ
ਮੂੰਗਫਲੀ ਨਹੀਂ, ਮੂੰਗਫਲੀ ਹੁੰਦੀ ਆ। ਉਦਾਂ ਕਹਿੰਦੇ ਵੋਟਾਂ ਪਾ ਸਾਨੂੰ। ਆ ਕੀ ਆ?
ਮੈਂ ਤੁਹਾਨੂੰ ਦੱਸਦਾ।
ਆ ਕੀ ਸੇਵਾ ਹੋ ਰਹੀ ਹੈ? ਵੋਟ ਪਾ ਦੂੰਗੇ। ਆ ਕੀ ਆ?
ਲੋਕਾਂ ਨੂੰ ਗਾਣੇ ਨੂੰ ਨਹੀਂ ਮਿਲਦਾ।
ਕੀ ਆ?
ਮੇਰੀ ਗੱਲ ਸੁਣ।
ਆ ਤੂੰ ਮੂੰਹ ਚ ਖਾਨਾ ਕਿ ਗੱਲਾਂ ਚ ਖਾਨਾ? ਉਹ ਮੂੰਹ
ਉਹਦਾ ਮੂੰਹ ਕਿੱਡਾ ਅੱਡਿਆ ਆ, ਗੱਡੀ ਤੇ ਡਿੱਗੀ ਵਰਗਾ। ਸਾਡੇ ਲੋਕ ਬਿਜਲੀ ਤੇ ਮਰੇ ਹੋਆ ਜਾਂ ਕਣਕ ਦੇ ਦਿਓ ਜਾਂ ਸਬਜ਼ੀ ਦੇ ਦਿਓ, ਬਸ। ਇਹ ਨਹੀਂ ਪਤਾ ਤੁਸੀਂ ਟੈਕਸ ਦਿੰਦੇ, ਇਹ ਤੁਹਾਨੂੰ ਫ੍ਰੀ ਤਾਂ ਚੀਜ਼ਾਂ ਦਿੰਦੇ ਆ। ਤੁਸੀਂ ਕੱਪੜੇ ਲੈਣ ਵੀ ਜਾਂਦੇ, ਉੱਤੇ ਵੀ ਟੈਕਸ ਲੈਂਦੇ ਆ ਅਗਲੇ।
ਹੂੰ
ਬੂਟਾਂ ਦੇ ਵੀ ਆ। ਇਸ ਲਈ ਕਿਸੇ ਨੂੰ ਵੋਟ ਪਾਉਣ ਦੀ ਲੋੜ ਨਹੀਂ, ਨੋਟਾ ਦੱਬੋ, ਸਾਰੇ ਬੰਦੇ ਗਲਤ ਆ।
ਬਾਕੀ ਆਓ ਸਾਡੇ ਨਾਲ ਸਾਫ ਸਫਾਈ ਕਰਾਓ। ਨਿਆਰੇ ਲੋਕ।
ਮੈਂ ਤਾਂ ਵੋਟ ਪਾਉਣ ਜਾਣੀ ਨਹੀਂ।
ਅਸੀਂ ਅੱਧੇ ਪਿੰਡ ਦੀ ਸਾਫ ਸਫਾਈ ਕਰਤੀ।
ਬਸ ਇੰਨੀ ਇੰਨੀ ਕੁ ਜਗ੍ਹਾ ਕਰੀ ਜਾਓ ਬਸ। ਹੋ ਮੂਹਰੇ ਜਗ੍ਹਾ ਘਟੀ ਜਾਂਦੀ ਆ।
ਇੱਥੇ ਤੱਕ ਆ ਗਿਆ।
ਦੇਖ ਤੋਂ ਗਾਹਾਂ ਜਗ੍ਹਾ ਘਟ ਗਈ ਉੱਤੇ।
ਮੈਂ ਫੇਰ ਇੱਕ ਅੱਧੀ ਵਾਰ ਕਿਤੇ ਜਾਇਆ ਮੈਂ।
ਚਾਹ ਚ ਪੀ ਕੇ, ਭੁਜੀਆ ਖਾ ਕੇ, ਬਿਸਕੁਟ ਖਾ ਕੇ ਹੁਣ ਦੁਬਾਰਾ ਬੰਦੇ ਫੇਰ ਹੌਸਲਾ ਕਰਕੇ ਲੱਗੇ ਆ। ਹੁਣ ਧੁੱਪਾਂ ਲੱਗਣ ਲੱਗ ਪਈਆਂ। ਹੁਣ ਬੰਦਾ ਸਾਡਾ ਆਇਆ ਫੋਮ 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 ਚ ਆਇਆ ਹੁਣ ਪਾਣਾ ਬੰਨ ਕੇ, ਤੌਲੀਆ ਨਾਲ ਲੈ ਕੇ।
ਪਾਨਾ ਇਹ ਵੀ ਪਾਨਾ, ਛੋਟਾ ਪਾਨਾ ਇਹ।
ਉਸ ਵੀ ਆ ਇਹਨੂੰ।
ਢਿੱਲੋਂ ਕਹਿੰਦਾ ਹੁਣ ਮੈਂ ਡਰੇਨ ਵੀ ਸਾਫ਼ ਕਰਨੀ, ਇੰਨਾ ਚਾਅ ਚੜ ਗਿਆ।
ਢਿੱਲੋਂ ਦਾ ਖਾਲੇ 'ਚ ਡੇਢ ਨੂੰ ਫਿਰਦਾ।
ਉਹ ਮੈਂ ਤਾਂ ਜੀ ਆਪੇ ਨਹੀਂ ਕਰਦਾ, ਮੈਂ ਇਹ ਕੰਮ ਕਰਕੇ ਛੱਡੇ ਹੋਆ। ਮਜ਼ਾਕ ਨਹੀਂ, ਸਕੂਲਾਂ 'ਚ ਇਹੀ ਕੁਝ ਕਰਾਦੇ ਸੀ ਉਹ।
ਆਹੋ।
ਪੜਨ ਨਹੀਂ ਜਾਂਦੇ ਤਾਂ ਫਿਰ ਤੂੰ ਇਹੀ ਕੰਮ ਕਰਨ ਜਾਂਦਾ ਦਾ।
ਕਹੀਆਂ ਹੀ ਚਲਵਾਉਂਦੇ ਸੀ ਉਹ। ਅੱਜ ਛੋਟਾ ਸਕੂਲ ਖੁੱਲਿਆ ਆ, ਦਫ਼ਤਰ ਵੀ ਖੁੱਲਿਆ ਹੋਣਾ, ਜਾ ਕੇ ਖੁੱਲ੍ਹਾ ਹਲੇ ਵੀ ਬੋਰਡ ਤੇ ਨਾਂ ਲਿਖੇ ਹੋਆ।
ਕੋਈ ਨਾ, ਦੇਖਦਾ ਜਾ ਕੇ ਤੇਰਾ ਹੀ
ਭਾਵੇਂ ਮਾਣ ਨਹੀਂ ਕਰਦਾ ਸਾਲਿਆ ਸੁੰਦਰ ਬੱਚਿਆਂ 'ਚ।
ਯਾਰ ਇਹ ਕਹੀ ਸਾਡੀ ਛੇ ਫੁੱਟ ਦੀ ਤਾਂ ਕਹੀ ਦੀ।
ਇੰਜਣ ਗਰਮ ਹੋ ਗਿਆ ਵੀ, ਇੰਜਣ ਗਰਮ।
ਤਿੰਨ ਚਾਰ ਚਾਰ ਪੰਜ ਵਾਰੀ।
ਲੈ ਵੀ ਸਵੇਰੇ ਮੇਰੇ ਖਿਆਲ 'ਚ ਆਪਾਂ ਸੱਤ ਕੁ ਵਜੇ ਲੱਗੇ ਆ।
ਨਹੀਂ ਭਾਜੀ, ਪਹਿਲਾਂ ਪਹਿਲਾਂ ਦੇ
ਹੈ ਨਹੀਂ, ਇੰਨਾ ਕੁ ਟਾਈਮ ਹੋਇਆ, ਸੱਤ ਕੁ ਵਜੇ ਹੀ ਲੱਗੇ ਆ। ਸੱਤ ਵਜੇ ਤਾਂ ਮੈਂ ਬਸ ਤੇਰੇ ਆਏ ਤੇ ਹੀ ਲੱਗੇ ਆ। ਹਾਂ, ਤੇ ਮੈਂ ਕਿਹਾ ਗਿਆਰਾਂ ਕੁ ਵਜੇ ਹੋਣੇ ਆ। ਬੈਠੇ ਰਹੇ, ਚਾਹ ਪੀਣ ਨੂੰ ਬਹੁਤ ਟਾਈਮ ਲਾ ਲਿਆ ਬੰਦਿਆਂ ਨੇ। ਬਸ ਹੋ ਗਈ ਸਮਾਪਤੀ।
ਬੰਦੇ ਆਏ ਵਿੱਚ, ਕੋਈ ਦੇਖ ਕੇ ਚਲ ਗਿਆ, ਕੋਈ ਸਵਾਦ ਲੈ ਕੇ ਚਲ ਗਿਆ। ਮੰਨ ਲਓ ਨਾਲ ਖੜਨੇ ਵਾਲੇ ਕੋਈ ਨਹੀਂ, ਜਿਹੜੇ ਸੀਗੇ ਮੰਨ ਲਓ ਉਹੀ ਲੱਗੇ ਉਹੀ ਆ। ਤੇ ਹੋ ਗਿਆ ਕੰਮ। ਚਲੋ ਆਪਾਂ ਨੂੰ ਕਿਸੇ ਨਾਲ ਮਤਲਬ ਨਹੀਂ, ਚਲੋ ਸਾਨੂੰ ਆਪਣੇ ਨਾਲ ਸੀ, ਅਸੀਂ ਵਧੀਆ ਕਰਤਾ।
ਪਾਣੀ ਲਿਓ ਪਾਣੀ, ਪਾਣੀ ਪਿਲਾ ਦਿਓ ਪਾਣੀ।
ਉਹ ਲਿਆ ਪਾਣੀ ਪਿਲਾ ਸੀ ਮੈਂ ਲਿਆ ਕੇ। ਸ਼ਾਹ ਲੱਗੀ ਜਾਂਦੀ ਆ ਹੁਣ, ਜਿੱਦ ਜਿੱਦਾਂ ਕੰਮ ਨੇੜੇ ਆ ਗਿਆ, ਬੰਦਿਆਂ ਦਾ ਜ਼ੋਰ ਵੀ ਲੱਗ ਗਿਆ, ਧੁੱਪ ਵੀ ਹੋ ਗਈ। ਐਡੀ ਖਿੱਚ ਕੇ ਦੇਖ ਤਾਂ। ਉਹ ਢਿੱਲੋਂ ਆ ਜਾ, ਬੈਠ ਨਾ।
ਪਾਣੀ ਛੱਡ ਕੇ ਚੱਲਣਾ ਪਪਿਆ ਨਹੀਂ।
ਕਈਆਂ ਨੂੰ ਤਾਂ ਏਦਾਂ ਲੱਗਦਾ ਘਰੇ ਨਰੇਗਾ ਵਾਲੇ ਲੱਗੇ ਹੋ ਆ, ਤੇ ਇਹ ਨਰੇਗਾ ਵਾਲੇ ਆ, ਇਹ ਸੋਚਦੇ ਸੀ ਤਾਂ, ਪਰ ਪਰ ਅਸੀਂ ਨਰੇਗਾ ਵਾਲੇ ਨਹੀਂ ਭਰਾਵੋ ਹੈਗੇ। ਅਸੀਂ ਤਾਂ ਸਿਰਫ ਇੱਕ ਇਹ ਸੀਗਾ ਵੀ ਪਿੰਡ ਦੀ ਸਫਾਈ ਹੋਵੇ, ਖਾਲਾ ਸਾਫ਼, ਪਾਣੀ ਸਿੱਧਾ ਆਉਂਦਾ। ਜਦੋਂ ਮੂਹਰੇ ਮੀਂਹ ਲੱਗ ਪੈਣੇ ਆ, ਮਾਈਆਂ ਨੇ ਲਿਫਾਫੇ ਐਂ ਘੁਮਾਣੇ ਆ, ਐਂ ਛੱਡੀ ਜਾਣੇ ਆ, ਚੱਲ ਫਿਰ ਉਹ ਲਿਫਾਫੇ ਪੈਪਾਂ 'ਚ ਫਸ ਜਾਂਦੇ ਆ। ਅੱਗੇ ਇੱਥੇ ਪੈਪ 'ਚ ਫਸ ਗਏ ਲਿਫਾਫੇ, ਉੱਧਰ ਤੱਕ ਪਾਣੀ ਚਲ ਗਿਆ ਤੇ ਕਨਾਲ ਤੋਂ ਆਹ ਪਹਿਲਾਂ ਚਾਰ ਕਨਾਲ ਸੇ ਕਣਕ ਖਰਾਬ ਹੋਈ ਅਗਲੇ ਦੀ, ਫਿਰ ਸਾਡੀ ਪਰੇ ਕਣਕ ਖਰਾਬ ਹੋ ਗਈ। ਛਬੀਲ ਵੀ ਨਾਲ ਹੀ ਨਾਲ ਚੱਲੀ ਜਾਂਦੀ ਆ,
ਆ ਵਿੱਚ ਨਾ ਖੰਡ ਵਾਲਾ ਦੁੱਧ ਨਾ ਰੂਹ ਅਫਜ਼ਾ ਫੋਕੀ ਸ਼ਬੀਲ ਹੈ।
ਉਹ ਨਹੀਂ ਫੋਕੀ ਛਬੀਲ ਚੱਲਦੀ ਆ।
ਇਹ ਤਾਂ ਇਹ ਰਹਿਣ ਦੋ। ਹੂੰ ਆਦੇ।
ਥੱਕ ਗਿਆ, ਥੱਕ ਗਿਆ। ਲਿਆਓ ਜੀ ਲੱਸੀ, ਨੋ ਸਕੰਜਵੀ। ਯਾ ਠੰਡ ਪਾ। ਅੱਜ ਬੀਜਤੀ ਹੈਗੀ ਪੱਠਿਆਂ ਵਾਲੀ ਮੱਕੀ ਹੈਗੀ ਵਾ, ਪੱਠਿਆਂ ਵਾਲੀ ਮੱਕੀ ਬੀਜਤੀ ਆ, ਚਿੱਟੀ ਮੱਕੀ। ਕਹਿੰਦੇ ਹੁੰਦੇ ਜਦੋਂ ਦੁੱਧ ਦੇ ਪੈ ਜਵੇ
ਦਾਣੇ ਦਾਣੇ ਤਾਂ ਲਾਲ ਲਾਲ ਗੁਲਾਬੀ।
ਇਹਨੂੰ ਦਵਾਈ ਲਾਈ ਆ, ਪਰ ਮੈਂ ਇਹਨੂੰ ਕੀ ਆ ਚਿੱਟੀ ਆ, ਸਾਲੇ ਲਾਲ ਤੀ ਦੇਤੀ ਕਿਤੇ, ਚਿੱਟੀ ਆ, ਦਵਾਈ ਲੱਗੀ ਹੋਆ। ਮੈਨੂੰ ਪਾਤਾ ਸੀ ਵਹਿਮ।
ਹਾਏ,
ਧੁੱਪ ਇੰਨੀ ਪੈਂਦੀ ਹੈ ਨਾ, ਉਹ ਦੇਖ ਅੰਬ ਨਾ ਜਿਹੜੇ ਆ ਉਹ ਇਸ ਧੁੱਪ ਨਾਲ ਖਰਾਬ ਹੋਣ ਲੱਗ ਪਿਆ। ਹੋ ਹੋਇਆ ਨਾ, ਚਿੱਟੇ ਚਿੱਟੇ ਜਿਹੇ ਹੋਣ ਲੱਗ ਪਏ, ਜ਼ਿਆਦਾ ਪੱਕਦੇ ਹੋਊਗੇ ਨਾ।
ਉਹਦੇ ਤੇ ਫੋਕਸ ਵੱਜਾ।
ਹਾਂ,
ਇਹ ਕੀ ਕਰਦੇ ਪਏ ਜੀ? ਲੇਜ਼ਰ,
ਇਹ ਲੇਜ਼ਰ ਹੁੰਦਾ ਜੀ,
ਇਹ ਜ਼ੀਰੋ ਲੇਜ਼ਰ।
ਜ਼ੀਰੋ ਨਹੀਂ ਹੈਗਾ, ਢਾਲ ਚਾਹੀਏ।
ਮੌਸਮ ਮੌਸਮ ਬਹੁਤ ਵਧੀਆ ਏਦਾਂ ਨਜ਼ਾਰਾ।
ਖੇਤਾਂ ਦਾ ਲੇਜ਼ਰ ਕਰਾਉਣ ਲਈ ਸਾਨੂੰ ਕੰਟੈਕਟ ਕਰ ਲਿਓ ਜੀ।
ਨਹੀਂ, ਤੁਹਾਨੂੰ ਅਸੀਂ ਕਰਨਾ ਹੀ ਨਹੀਂ, ਅਸੀਂ ਉਹ ਬੰਦਿਆਂ ਨੂੰ ਕਰਨਾ ਜਿਹੜੇ ਕਰਦੇ ਆ।
ਖੇਤ ਨਹੀਂ ਲੇਜ਼ਰ ਕਰਦੇ, ਵੱਡੇ ਵੱਡੇ ਸੌ ਸੌ ਦੋ ਦੋ ਸੌ ਖੇਤਾਂ ਹੋਵੇ, ਖੇਤ ਹੋਵੇ ਤਾਂ ਸਾਨੂੰ।
ਖੇਤਾਂ ਹੋਵੇ ਸਾਡੇ ਕੋਲ ਇਦਾਂ ਦੇ ਬੰਦੇ ਆ, ਲੇਜ਼ਰ ਲੂਜ਼ਰ ਤਾਂ ਸਹੀ ਕਹਿੰਦੇ ਹੁੰਦੇ, ਬਾਅਦ ਚ ਦੋ ਸੌ ਤਿੰਨ ਸੌ ਖੇਤਾਂ ਹੋਵੇ।
ਮਗਰ ਇਹਦੇ ਮਗਰ ਉਹ ਲਾ ਦੀ ਓਏ, ਇਹਦੇ ਮਗਰ ਟੂੰਜ ਲਾ ਦੀ
ਹੋਰ
ਇਹਨਾਂ ਖੇਤਾਂ ਵੀ ਦਿਖਾ ਦੇ।
ਤਾਏ ਦਾ ਖੇਤਾਂ ਵੀ ਦਿਖਾ ਦਿੰਦੇ ਆ।
ਬਈ ਆ ਬਣਾਏ ਆ ਜੀ ਏਦਾਂ ਦੇ ਸਹੀ ਆ farmer ਉਹਦੇ ਤੇ
ਆਹ ਦੇਖੋ ਜੀ, ਮਿੱਟੀ ਝਾੜ ਕੇ ਏਦਾਂ ਕਰਦਾ ਨਹੀਂ, ਦੇਖ ਲਓ। ਆਹ ਦੇਖੋ, ਆਹ ਦੇਖੋ, ਆਹ ਦੇ।
ਦੇਖ ਲਿਓ ਭਾਵੇਂ ਇੱਧਰ।
ਸ਼ਰਤ ਲਾਣੀ ਆ, ਉਹ ਨੀਵਾਂ, ਇਹਦੀ ਨਹੀਂ ਟੈਨਸ਼ਨ ਸਾਨੂੰ, ਉਹਦੀ ਆ। ਇਹਦਾ ਮੁੰਡ ਵਾ
ਇੱਥੇ ਸ਼ਰਤਾਂ ਲੱਗਣ ਲੱਗ ਪਈਆਂ ਜੀ ਖੇਤੀਬਾੜੀ ਵਾਲਿਆਂ 'ਚ ਤੇ ਮਿਸ ਤੇ ਟੈਲਾਂ ਵਾਲੇ ਮਿਸਤਰੀ 'ਚ।
ਨਾਲੇ ਆ ਜਾ, ਕਿਉਂਕਿ ਸਾਨੂੰ ਪਤਾ ਟੈਲਾਂ ਉੱਥੇ ਨੂੰ ਮੋੜਦਾ ਤੁਸੀਂ।
ਉਹ ਕਹਿੰਦੇ ਆ ਟੈਲਾਂ ਵਾਲੇ ਮਿਸਤਰੀ ਕਹਿੰਦੇ ਆ ਜੀ ਢਾਲ ਇੱਧਰ ਵਾ, ਇਹ ਖੇਤਾਂ ਵਾਲੇ ਮਿਸਤਰੀ ਕਹਿੰਦੇ ਢਾਲ ਇੱਧਰ ਵਾ, ਤੇ ਦੋਨੇ ਕਹਿੰਦੇ ਹੁਣ ਸ਼ਰਤ ਲਾ ਲਓ। ਡੀਜੇ ਵਾਲੇ ਕੋਈ ਸਲਾਹ ਹੀ ਨਹੀਂ ਦਿੰਦੇ ਇਦਾਂ ਦੇ ਕੰਮਾਂ 'ਚ,
ਡੀਜੇ ਵਾਲੇ ਲੱਗੇ ਹੋਆ ਬਸ।
ਉਹਨਾਂ ਨੂੰ ਤਾਂ ਜਗ੍ਹਾ ਚਾਹੀਦੀ ਆ, ਆਪੇ ਹੀ ਲੈਵਲ ਕਰ ਲੈਂਦੇ ਉਹ। ਡੀਜੇ ਵਾਲਿਆਂ ਨਾਲ ਕੋਈ ਮੁਕਾਬਲਾ ਨਹੀਂ ਤੁਹਾਡਾ। ਹੋ ਗਿਆ ਜੀ,
ਓਕੇ ਕੰਮ ਜਿਹੜਾ ਹਰਾ ਜਿਹਾ ਨਾ ਉਧਰ ਪਿਆ, ਉਹ ਚੱਕ ਕੇ ਲਿਆਓ, ਲਿਆ ਕੇ ਪਾਣਾ
ਜ਼ੀਰੋ ਲੈਵਲ ਹੋ ਗਿਆ।
ਉੱਥੇ ਪਿਆ ਬੱਟਾ ਬਣਿਆ ਹੋਇਆ ਕਾਗਜ਼ ਦਾ।
ਹੈ ਝੋਟਾ ਬੁੱਕਦਾ ਹੈ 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 ਝੋਟਾ ਹੈ।
ਇਹਨੂੰ ਸਾਹਮਣੇ ਉਧਰ ਨੂੰ ਕਰਨਾ
ਓਏ ਢਿੱਲੋਂ ਢਿੱਲੋਂ ਕੰਮ ਬਹੁਤ ਕਰਦਾ। ਢਿੱਲੋਂ ਨੂੰ ਤਾਂ ਐਵੇਂ ਹੀ ਮਾੜਾ ਕਹੀ ਜਾਂਦੇ ਆ,
ਆ ਦੇਖ,
ਢਿੱਲੋਂ ਦਿਲ ਦਾ ਨਹੀਂ ਮਾੜਾ।
ਕੰਮ ਬਹੁਤ ਕਰਦਾ ਇਹ। ਹਾਂਜੀ
ਇਹਨੂੰ ਵੀ ਚੱਕ ਕੇ ਇੱਧਰ ਕਰਾਉਣਾ ਉਹਨਾਂ ਤੋਂ।
ਕੁਛ ਨਹੀਂ। ਪਾਣੀ ਮੰਗਾਓ ਵੀ ਪਾਣੀ। ਤੇਲ ਵੀ ਪੈਂਦਾ ਟਰੈਕਟਰਾਂ 'ਚ, ਉੱਦੇ ਥੋੜੀ ਭੱਜੀ ਜਾਂਦੇ।
ਹਮ ਇਹ ਜੀ ਅੱਠ ਸੌ ਪਚਵੰਜਾ
ਐਵੇਂ ਅੱਠ ਸੌ ਨਿਊ ਹੋਲੈਂਡ।
ਇਹ ਨਾੜ ਕਿੰਨੀ ਹੋਰ
ਤੇ ਆ ਆਂਦਾ ਉਨਾਹਠ ਗਿਆਰਾਂ,
ਆ ਬੁੱਕ ਦਾ ਆਉਂਦਾ ਏ, ਬੁੱਕ ਦਾ ਹੀ।
ਉਹ ਮਗਰ ਆਂਦਾ ਉਨਾਹਠ ਗਿਆਰਾਂ ਦਾ ਭਰਾ, ਉਹ ਪਤਾ ਨਹੀਂ ਉਹਦਾ ਨਾਮ ਹੀ ਆਹ ਟਰੈਕਟਰ ਦਾ ਨਾਮ ਹੀ ਹੈ ਨਹੀਂ ਕੋਈ, ਇਹ ਸਾਲਾ ਝੋਟਾ ਹੈ ਬਸ।
ਇੱਥੇ ਰੱਖ ਲੈ, ਇੱਥੇ ਰੱਖ ਲੈ।
ਫਾਲੇ ਅਸੀਂ ਹੱਥਾਂ ਨਾਲ ਚੱਕ ਲਈਦੇ ਆ।
ਇਹ ਫਾਲੇ ਨਹੀਂ ਗਏ ਜੀ
ਜਾਂ ਪਾ ਕਰ ਚਾਬੀ ਉਹਦੇ ਚ ਪਈਆਂ।
ਆਸ਼ ਵੇ ਪਾ ਪਾ ਅਜੇ ਪਾ ਫੇ ਪਾਓ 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 ਪਾਓ
ਯਾਰ, ਅਸੀਂ ਤਾਂ ਬਲੌਗਰ ਬੰਦੇ ਆ।
ਚੱਲ ਮੈਂ ਆ ਗਿਆ, ਸੁਹਾਗਾ ਚੁੱਕ ਕੇ ਉੱਧਰ ਕਰਿਓ। ਓਏ ਆ ਸੁਹਾਗਾ ਚੁੱਕ ਕੇ ਉੱਧਰ ਨੂੰ ਕਰਿਓ।
ਛੋਟਾ ਪਾਓ ਬੜਾ।
ਸਾਰੇ ਟਰੈਕਟਰ ਸਾਈਡ ਤੇ ਆ, ਹੁਣ ਸਾਡਾ ਟਰੈਕਟਰ ਆਉਣ ਲੱਗਾ ਰਹੀ ਨਾ ਮੈਸੀ
ਇਹ ਚਲੋ ਟਰੈਕਟਰ ਕਦੇ ਬਹਿਣਾ, ਸੁਹਾਗਾ ਉੱਧਰ ਕਰਨਾ ਪਰ।
ਚਲੋ ਯਾਰ ਇਹਨੂੰ ਉੱਥੇ ਲਾ ਭਰਾਵਾ, ਗਲਤ ਲਾਇਓ ਆ। ਕੋਈ ਥੈਂ ਟਿਕਾਣਾ ਬੰਦਾ ਲਾਵੇ ਜੀ।
ਉਹ ਯਾਰ ਪਾਣਾ ਵੀ ਇੱਧਰ ਦੇਖਣਾ, ਇੱਧਰ ਬੈਕ ਕਰਕੇ ਪੈਣਾ।
ਉਹ ਭਰਾਵਾ ਉੱਥੇ ਲਾਓ ਐਦਾਂ।
ਬਸ ਕਰ ਚੱਕ
ਉੱਥੇ ਲਾ ਦਿਆ ਕਰੋ ਜਿੱਥੇ ਉਹ ਤਾਂ ਖੇਤ ਹੈ।
ਆਓ ਤੇ ਪਾਣਾ ਕਿੱਦਾਂ?
ਥੱਲੇ ਲਾ ਕੇ।
ਚੱਲ ਗੱਲਾਂ ਬਹੁਤ ਆਣੀਆਂ ਤੁਹਾਨੂੰ ਸਾਰਿਆਂ ਨੂੰ। ਚਲੋ ਚਲੋ ਚਲੋ
ਚਲਾ ਜਾ ਜੀ ਭਾਈ ਆਇਓ।
ਪਾ ਤੇ ਤੂੰ ਉਹਨੇ ਨਹੀਂ ਬਣਾ ਤੇ ਤੂੰ ਚੱਲਣਾ। ਚਲ ਮੈਂ ਪਾਇਓ ਹੱਥ ਇੱਧਰ।
ਝੋਟੇ ਜਿੰਨਾ ਤੂੰ ਹੈਗਾ ਆ।
ਬਸ ਮੈਂ ਚੱਕੀ ਉਹ ਆ ਇੱਧਰ ਨੂੰ ਜਾਣਾ, ਪਿੱਛੇ ਨੂੰ ਪਿੱਛੇ ਨੂੰ ਜਾਣ ਦੇ। ਉਹ ਬਹੁਤਾ ਤੇਰਾ ਜਾਣ ਦੇ ਯਾਰ। ਇੱਧਰ ਨੂੰ ਇੱਧਰ ਨੂੰ ਆਪਣੇ ਨੂੰ ਕਰ ਲਾ। ਰੱਖ ਦੇ ਇੱਥੇ। ਟਰੈਕਟਰ ਵੀ ਦੇਖਣਾ ਮੈਂ। ਅਰੇ ਜੇ ਮੈਂ ਨਾ ਹੁੰਦਾ ਕਿੱਦਾਂ ਚੱਕ ਲੈਂਦੇ ਉਹ ਜਿੰਨੇ।
ਇੱਥੇ ਕਹਿੰਦਾ ਸੀ ਮੈਂ ਏਦਾਂ ਉਹਨੂੰ।